ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਤੇ ਘਰ ਦੇ ਵਿੱਚ ਆਪਾਂ ਵੱਧ ਤੋਂ ਵੱਧ ਮੱਖਣ ਕਿਵੇਂ ਤਿਆਰ ਕਰ ਸਕਦੇ ਹਾਂ, ਤੇ ਜੇ ਆਪਣੇ ਘਰ ਦੇ ਵਿੱਚ ਮੱਖਣ ਹੋਊਗਾ, ਮੱਖਣ ਤੋਂ ਆਪਾਂ ਦੇਸੀ ਘਿਓ ਦੇ ਕਿਵੇਂ ਡੱਬੇ ਭਰ ਸਕਦੇ ਹਾਂ। ਤੇ ਤੁਹਾਨੂੰ ਬਿਲਕੁਲ ਵੀ ਬਾਜ਼ਾਰ ਦੇ ਵਿੱਚੋਂ ਦੇਸੀ ਘਿਓ ਲਿਆਉਣ ਦੀ ਲੋੜ ਨਹੀਂ ਪੈਣੀ ਹੈਗੀ, ਜੇ ਤੁਸੀਂ ਇਸ ਤਰੀਕੇ ਨਾਲ ਘਰੇ ਮੱਖਣ ਤਿਆਰ ਕਰੋਗੇ ਤੇ ਮੱਖਣ ਤੋਂ ਦੇਸੀ ਘਿਓ ਬਣਾਓਗੇ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਦੇਖੋ ਜੀ, ਆਪਾਂ ਨੇ ਨਾ ਦੁੱਧ ਨੂੰ ਉਬਾਲੀ ਦੇ ਕੇ ਰੱਖੀ ਹੋਈ ਸੀਗੀ, ਤੇ ਇਹ ਦੁੱਧ ਦੇ ਉੱਤੇ ਦੇਖੋ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿੰਨੀ ਕਰੀਮ ਆ ਗਈ। ਤੇ ਇਹੀ ਮਲਾਈ ਨੂੰ ਆਪਾਂ ਉਤਾਰ ਲਾਂਗੇ ਹੁਣ। ਤੁਹਾਨੂੰ ਦੁੱਧ ਨੂੰ ਉਬਾਲੀ ਦੇ ਕੇ ਹੀ ਰੱਖਣਾ ਪਊਗਾ, ਜੇ ਤੁਸੀਂ ਵੱਧ ਤੋਂ ਵੱਧ ਮੱਖਣ ਘਰ ਵਿੱਚ ਤਿਆਰ ਕਰ ਸਕਦੇ ਹੋ। ਮੱਖਣੀ ਬਣਾਉਣ ਵਾਸਤੇ ਆਪਾਂ ਨਾ ਅੱਧਾ ਨਿੰਬੂ ਲਵਾਂਗੇ। ਅੱਧਾ ਨਿੰਬੂ ਲੈ ਕੇ ਇਹਦੇ ਵਿੱਚ ਨਿਚੋੜ ਲੈਂਦੇ ਆ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ, ਪਾਣੀ ਆਪਾਂ ਤੁਹਾਨੂੰ ਦੱਸਾਂਗੇ ਕਿੰਨਾ ਕੁ ਪਾਵਾਂਗੇ, ਤੇ ਫਿਰ ਆਪਾਂ ਇਹਦੀ ਮੱਖਣੀ ਬਣਾਉਂਦੇ ਆ ਮਲਾਈ ਤੋਂ। ਲਓ ਜੀ, ਜਿਹੜਾ ਆਪਾਂ ਨੇ ਨਾ ਇਹਦੇ ਵਿੱਚ ਅੱਧਾ ਨਿੰਬੂ ਨਿਚੋੜਨਾ, ਉਹ ਆਪਣਾ ਦਹੀਂ ਜਿੰਨਾ ਕੰਮ ਕਰੂਗਾ ਮਲਾਈ ਦੇ ਵਿੱਚ। ਤੇ ਆਪਾਂ ਪਹਿਲਾਂ ਦੁੱਧ ਨੂੰ ਉਬਾਲੀ ਦਿੰਨੇ ਆ, ਫਿਰ ਉਹਦਾ ਆਪਾਂ ਦਹੀਂ ਜਮਾਉਂਦੇ ਹਾਂ ਤੇ ਫਿਰ ਉਹਨੂੰ ਰਿੜਕਦੇ ਹਾਂ। ਤੇ ਆਪਾਂ ਹੁਣ ਸਿੱਧਾ ਹੀ ਡਾਇਰੈਕਟ ਇਹਦੇ ਵਿੱਚ ਅੱਧਾ ਨਿੰਬੂ ਐਡ ਕਰ ਦੇਣਾ ਵਾ ਨਿਚੋੜ ਕੇ, ਤੇ ਫਿਰ ਦੇਖੋ ਜੀ, ਆਪਣੀ ਇਹ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਜਾਣੀ ਆ। ਲਓ ਜੀ, ਆਪਾਂ ਨੇ ਨਾ ਇੱਥੇ ਇੱਕ ਵੱਡਾ ਸਾਰਾ ਟੁਸਕ ਲੈ ਲਿਆ ਤੇ ਹੁਣ ਆਪਾਂ ਇਹ ਜਿਹੜੀ ਇਹ ਮਲਾਈ ਹੈ ਸਾਰੀ ਇਹਦੇ ਵਿੱਚ ਐਡ ਕਰ ਦਿੰਨੇ ਆ। ਤੁਸੀਂ ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ, ਫਿਰ ਉਸ ਤੋਂ ਬਾਅਦ ਭੈਣਾਂ ਪੁੱਛਦੀਆਂ ਨੇ ਵੀ ਇਹਦੇ ਵਿੱਚ ਤੁਸੀਂ ਕਿੰਨਾ ਪਾਣੀ ਪਾਇਆ ਤੇ ਕਿਵੇਂ ਇਹਨੂੰ ਬਣਾਇਆ ਤੁਸੀਂ। ਲਓ ਜੀ, ਹੁਣ ਆਪਾਂ ਨੇ ਮਲਾਈ ਇਹਦੇ ਵਿੱਚ ਟੁਸਕ ਦੇ ਵਿੱਚ ਪਾਤੀ ਤੇ ਹੁਣ ਆਪਾਂ ਨੇ ਅੱਧਾ ਨਿੰਬੂ ਲਿਆ ਵਾ, ਇਹਨੂੰ ਵੀ ਆਪਾਂ ਵਿੱਚ ਹੀ ਨਿਚੋੜ ਦਾਂਗੇ। ਲਓ ਜੀ, ਆਪਾਂ ਨੇ ਪਹਿਲਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ। ਪਹਿਲਾਂ ਜਿਹੜਾ ਆਪਾਂ ਨੇ ਨਿੰਬੂ ਪਾਇਆ ਹੋਇਆ, ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਦੇਖੋ ਜੀ, ਜਿਹੜਾ ਆਪਾਂ ਨੇ ਇਹਦੇ ਵਿੱਚ ਨਿੰਬੂ ਪਾਇਆ, ਇਹਨੂੰ ਸਿਰਫ ਦੋ ਕੁ ਮਿੰਟ ਲਈ ਇਸ ਤਰੀਕੇ ਨਾਲ ਤੁਸੀਂ ਇਹਨੂੰ ਫੈਂਟ ਲਿਓ। ਆਪਾਂ ਨੇ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਨਿੰਬੂ ਪਾਇਆ ਸੀ ਇਹਨੂੰ ਫੈਂਟ ਲਿਆ ਤੇ ਅੱਧਾ ਕੌਲਾ ਆਪਾਂ ਨੇ ਆਹ ਦੇਖੋ ਜੀ ਪਾਣੀ ਦਾ ਲਿਆ।
ਬਸ ਤੁਸੀਂ ਆਹ ਗ੍ਰਾਈਂਡਰ ਜਿਹਾ ਲੈ ਲੈਣਾ ਜੀ, ਇਹਦੇ ਨਾਲ ਚੰਗੀ ਤਰ੍ਹਾਂ ਨਾਲ ਤੁਸੀਂ ਇਸ ਤਰੀਕੇ ਨਾਲ ਬਸ ਫਿਰ ਫੈਂਟੀ ਜਾਣਾ ਤੇ ਤੁਹਾਡਾ ਮੱਖਣ ਬਿਲਕੁਲ ਬਣ ਕੇ ਹੀ ਤਿਆਰ ਹੋ ਜਾਊਗਾ। ਜੇ ਤੁਹਾਡੇ ਕੋਲ ਉਸ ਤਰੀਕੇ ਦੀ ਮਸ਼ੀਨ ਹੈਗੀ ਆ, ਤੁਸੀਂ ਉਹ ਮਸ਼ੀਨ ਵੀ ਹੱਥ ਵਾਲੀ ਲੈ ਸਕਦੇ ਹੋ। ਤੁਸੀਂ ਪਹਿਲਾਂ ਪਾਣੀ ਜ਼ਿਆਦਾ ਨਹੀਂ ਪਾਉਣਾ ਹੈਗਾ, ਇਹ ਨਾ ਹੋਵੇ ਤੁਸੀਂ ਪਾਣੀ ਦਾ ਪਹਿਲਾਂ ਹੀ ਜਿਹੜਾ ਆਪਣਾ ਇਹ ਟੁਸਕ ਆ ਤੁਸੀਂ ਪਾਣੀ ਦਾ ਭਰ ਲਓ, ਫਿਰ ਆਪਣਾ ਮੱਖਣੀ ਇਹ ਵਧੀਆ ਨਹੀਂ ਬਣਨੀ ਹੈਗੀ, ਇਹਨੂੰ ਟਾਈਮ ਵੀ ਫਿਰ ਲੱਗੂ ਜ਼ਿਆਦਾ। ਤੇ ਤੁਸੀਂ ਪਹਿਲਾਂ ਹੀ ਪਾਣੀ ਇਹਦੇ ਵਿੱਚ ਘੱਟ ਪਾਇਓ। ਦੇਖੋ ਜੀ, ਆਪਣੀ ਬਿਲਕੁਲ ਮੱਖਣੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ। ਜਿਹੜਾ ਆਪਾਂ ਨੇ ਜੀ ਨਿੰਬੂ ਪਾਇਆ, ਉਹ ਆਪਣੀ ਦਹੀਂ ਜਿੰਨਾ ਕੰਮ ਕਰਦਾ ਵਾ ਜੀ। ਆਪਾਂ ਨੇ ਜੀ ਮੱਖਣੀ ਕੱਢਣ ਲਈ ਥੋੜ੍ਹਾ ਜਿਹਾ ਗਰਮ ਪਾਣੀ ਲੈ ਲਿਆ ਤੇ ਮੈਂ ਇਹਦੇ ਵਿੱਚ ਨਾ ਇੱਕ ਗਲਾਸ ਤੁਹਾਨੂੰ ਦੱਸ ਦਿੰਨੀ ਆ ਤੇ ਗਰਮ ਪਾਣੀ ਦਾ ਵੀ ਮੈਂ ਪਾਇਆ ਸੀਗਾ। ਤੁਸੀਂ ਜ਼ਿਆਦਾ ਦਿਨਾਂ ਦੀ ਮਲਾਈ ਨੂੰ ਰੱਖ ਕੇ ਨਾ ਮੱਖਣੀ ਬਣਾਇਓ, ਤੇ ਕਿਉਂਕਿ ਫਿਰ ਕਈ ਵਾਰੀ ਨਾ ਗਰਮੀ ਕਰਕੇ ਜੀ ਮਲਾਈ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ। ਇਸ ਕਰਕੇ ਥੋੜ੍ਹੀ ਜਿਹੀ ਤੁਸੀਂ ਤਾਜ਼ੀ ਮਲਾਈ ਦੀ ਉਹ ਮੱਖਣੀ ਬਣਾਇਆ ਕਰੋ ਤੇ ਘਿਓ ਵੀ ਵਧੀਆ ਬਣਦਾ। ਆਪਣਾ ਦੁੱਧ ਸੀਗਾ ਨਾ ਮਲਾਈ ਵਾਲਾ, ਇਹਨੂੰ ਤੁਸੀਂ ਗਰਮ ਰੱਖ ਕੇ ਗੈਸ ਤੇ ਤੇ ਇਹਦਾ ਪਨੀਰ ਵੀ ਬਣਾ ਸਕਦੇ ਹੋ। ਆਪਾਂ ਜੀ ਇਹੀ ਮਲਾਈ ਦਾ ਬਹੁਤ ਜ਼ਿਆਦਾ ਫਾਇਦਾ ਲੈ ਸਕਦੇ ਹਾਂ ਤੇ ਇਹ ਮਲਾਈ ਤੋਂ ਦੇਖ ਲਓ ਕਿੰਨੀਆਂ ਚੀਜ਼ਾਂ ਤਿਆਰ ਹੋ ਜਾਣਗੀਆਂ ਜੀ। ਜਿਹੜਾ ਆਪਣਾ ਆਹ ਵਾਲਾ ਦੁੱਧ ਆ, ਇਹਨੂੰ ਹੁਣ ਆਪਾਂ ਗੈਸ ਦੇ ਉੱਤੇ ਗਰਮ ਰੱਖ ਦਿੰਦੇ ਹਾਂ। ਇਹਦਾ ਬਣਾਉਂਦੇ ਹਾਂ ਜੀ ਪਨੀਰ। ਗੈਸ ਦੇ ਉੱਤੇ ਕੜਾਹੀ ਰੱਖਤੀ, ਇਹਦੇ ਵਿੱਚ ਆਪਾਂ ਜਿਹੜੀ ਇਹ ਮੱਖਣੀ ਆ ਸਾਰੀ ਹੀ ਪਾ ਦਿੰਦੇ ਹਾਂ। ਦੇਸੀ ਘਿਓ ਬਣਾਵਾਂਗੇ। ਤੇ ਇੱਧਰ ਜਿਹੜਾ ਆਪਣਾ ਇਹ ਟੁਸਕ 'ਚ ਦੁੱਧ ਸੀਗਾ, ਉਹ ਆਪਾਂ ਨੇ ਦੂਸਰੇ ਗੈਸ ਤੇ ਰੱਖਤਾ ਤੇ ਇਹਦਾ ਆਪਾਂ ਜੀ ਪਨੀਰ ਬਣਾਵਾਂਗੇ। ਇਹ ਆਪਾਂ ਦੁੱਧ ਨੂੰ ਵੀ ਵੇਸਟ ਨਹੀਂ ਜਾਣ ਦੇਵਾਂਗੇ। ਆਪਾਂ ਜੀ ਇਹਦੇ ਵਿੱਚ ਨਾ ਅੱਧੀ ਕੜਛੀ ਦਹੀਂ ਦੀ ਪਾ ਦਾਂਗੇ ਤੇ ਜਿਹੜਾ ਫਿਰ ਇਹ ਆਪਣਾ ਜਿਹੜਾ ਦੁੱਧ ਆ, ਇਹ ਬਿਲਕੁਲ ਫਟ ਜਾਊਗਾ। ਤੇ ਹੁਣ ਆਪਣਾ ਇਹ ਦੁੱਧ ਜਿਹੜਾ ਸੀਗਾ ਗਰਮ ਹੋ ਗਿਆ ਤੇ ਹੁਣ ਆਪਾਂ ਨੇ ਅੱਧੀ ਕੜਛੀ ਇਹਦੇ ਵਿੱਚ ਦਹੀਂ ਦੀ ਮਿਲਾਤੀ ਜੀ। ਆਪਣਾ ਇਹ ਦੁੱਧ ਤੋਂ ਬਿਲਕੁਲ ਬਣ ਗਿਆ ਪਨੀਰ, ਤੁਸੀਂ ਦੇਖ ਸਕਦੇ ਹੋ।
ਦੇਖੋ ਜੀ, ਨਾ ਹੀ ਤਾਂ ਇਹਦੇ ਤੋਂ ਆਪਾਂ ਨੇ ਮੱਖਣੀ ਤਿਆਰ ਕਰ ਲਈ ਮਲਾਈ ਤੋਂ, ਤੇ ਨਾ ਹੀ ਦੇਖੋ ਜੀ ਆਪਾਂ ਨੇ ਇਹਦਾ ਪਨੀਰ ਵੀ ਬਣਾ ਲਿਆ। ਤੇ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ। ਕਈ ਵਾਰੀ ਦੇਖੋ ਜੀ ਭੈਣਾਂ ਕਹਿੰਦੀਆਂ ਨੇ ਸਾਡੇ ਘਰੇ ਦੇਸੀ ਘਿਓ ਨਹੀਂ ਹੈਗਾ। ਕਈ ਵਾਰੀ ਆਪਣੇ ਦੁੱਧ ਘਰੇ ਘਰ ਦੇ ਵਿੱਚ ਹੁੰਦਾ, ਫਿਰ ਵੀ ਆਪਣੇ ਦੇਸੀ ਘਿਓ ਨਹੀਂ ਹੁੰਦਾ। ਤੁਸੀਂ ਇਸ ਤਰੀਕੇ ਨਾਲ ਦੇਸੀ ਘਿਓ ਬਣਾਓ ਤੇ ਦੁੱਧ ਨੂੰ ਉਬਾਲੀ ਦੇ ਕੇ ਰੱਖ ਦਿਓ ਤੇ ਮਲਾਈ ਆ ਜੂਗੀ। ਉਹਦੇ ਤੋਂ ਦੇਖੋ ਜੀ ਮੱਖਣੀ ਤਿਆਰ ਹੋ ਜਾਂਦੀ ਆ ਤੇ ਉਹਦੇ ਤੋਂ ਹੀ ਬਹੁਤ ਆਸਾਨੀ ਦੇ ਨਾਲ ਦੇਸੀ ਘਿਓ ਆਪਣਾ ਤਿਆਰ ਹੋ ਜਾਂਦਾ ਤੇ ਆਪਾਂ ਨੂੰ ਬਿਲਕੁਲ ਵੀ ਮੁੱਲ ਲਿਆਉਣ ਦੀ ਲੋੜ ਨਹੀਂ ਪੈਣੀ ਹੈਗੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਜੀ ਆਪਣਾ ਇਹ ਅੱਧਾ ਕਿਲੋ ਤੋਂ ਉੱਪਰ ਹੀ ਹੋਊਗਾ ਜਿਹੜਾ ਪਨੀਰ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੇ ਜਿਹੜਾ ਇਹਦੇ ਵਿੱਚ ਖੱਟਾਪਨ ਸੀਗਾ, ਉਹ ਬਿਲਕੁਲ ਆਪਾਂ ਨੇ ਦੋ ਤਿੰਨ ਪਾਣੀ ਇਹਦੇ ਸਿੰਪਲ ਕੱਢ ਕੇ ਇਹਦੇ ਵਿੱਚੋਂ ਖੱਟਾਪਨ ਕੱਢਤਾ। ਤੇ ਹੁਣ ਚਾਹੇ ਤੁਸੀਂ ਇਹਦੀ ਭੁਰਜੀ ਬਣਾਓ, ਚਾਹੇ ਇਹਦੀ ਤੁਸੀਂ ਮਟਰ ਪਨੀਰ ਦੀ ਸਬਜ਼ੀ ਬਣਾਓ, ਤੇ ਬਹੁਤ ਹੀ ਵਧੀਆ ਤਰੀਕਾ ਸੀਗਾ। ਲਓ ਜੀ, ਆਪਣਾ ਦੇਸੀ ਘਿਓ ਬਣ ਕੇ ਤਿਆਰ ਹੋ ਗਿਆ। ਹੁਣ ਆਪਣੀ ਜਿਹੜੀ ਕੜਾਹੀ ਬਹੁਤ ਜ਼ਿਆਦਾ ਗਰਮ ਆ, ਜਿਹੜੀ ਆਪਣੀ ਲੱਸੀ ਦਾ ਦੇਖੋ ਜੀ ਪੰਜ ਕੁ ਮਿੰਟ ਜਦ ਤੱਕ ਇਹਦਾ ਕਲਰ ਚੇਂਜ ਹੋ ਜਾਣਾ। ਤੇ ਬਿਲਕੁਲ ਦੇਖੋ ਜੀ ਹੁਣ ਤਾਂ ਵੈਸੇ ਵੀ ਬਰਾਊਨ ਜਿਹੇ ਕਲਰ ਦੀ ਹੋ ਗਈ। ਆਪਾਂ ਨੇ ਜੀ ਘਿਓ ਦਾ ਕਲਰ ਨਹੀਂ ਚੇਂਜ ਕਰਨਾ ਹੈਗਾ, ਤੇ ਤਾਂ ਕਰਕੇ ਆਪਾਂ ਨੇ ਗੈਸ ਬੰਦ ਕਰਤਾ ਤੇ ਆਪਾਂ ਜ਼ਿਆਦਾ ਨਹੀਂ ਕਾੜਨਾ ਹੈਗਾ, ਤੇ ਫਿਰ ਕੜ੍ਹੇ ਹੋਏ ਘਿਓ ਦੇ ਵਿੱਚੋਂ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਲਓ ਜੀ, ਆਪਣਾ ਦੇਸੀ ਘਿਓ ਵੀ ਬਣ ਕੇ ਬਿਲਕੁਲ ਹੋ ਗਿਆ ਤਿਆਰ। ਤੇ ਹੁਣ ਆਪਾਂ ਇੱਕ ਪੌਣੀ ਦੇ ਨਾਲ ਇਹਨੂੰ ਪੁਣ ਲੈਂਦੇ ਆ। ਵੀਡੀਓ ਨੂੰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਪੁਣ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਇਸ ਤੋਂ ਬਾਅਦ। ਲਓ ਜੀ, ਆਪਣੇ ਦੇਸੀ ਘਿਓ ਨੂੰ ਲਿਆ ਪੁਣ, ਜਿਹੜਾ ਬਾਕੀ ਦਾ ਆ ਆਪਾਂ ਕਿਸੇ ਹੋਰ ਡੱਬੇ ਦੇ ਵਿੱਚ ਇਹਨੂੰ ਪਾ ਦਿੰਨੇ ਆ। ਲਓ ਜੀ, ਦੇਖੋ ਪਹਿਲਾਂ ਤੁਸੀਂ ਆਪਣੀ ਕੜਾਹੀ ਨੂੰ ਚੈੱਕ ਕਰੋ, ਬਿਲਕੁਲ ਵੀ ਆਪਣੀ ਕੜਾਹੀ ਨਹੀਂ ਹੇਠਾਂ ਤੋਂ ਜਲੀ ਹੈਗੀ ਜਦੋਂ ਆਪਾਂ ਨੇ ਦੇਸੀ ਘਿਓ ਗਰਮ ਕੀਤਾ। ਲਓ ਜੀ, ਆਪਾਂ ਨੇ ਇੱਕ ਆਹ ਭਾਂਡੇ ਵਿੱਚ ਪਾਤਾ ਤੇ ਕੁਛ ਆਪਾਂ ਨੇ ਇਹਦੇ ਵਿੱਚ ਪਾਤਾ। ਤੇ ਇਸ ਤਰੀਕੇ ਨਾਲ ਹੀ ਆਪਾਂ ਜੀ ਸਾਰੇ ਬਰਤਨ ਕੰਚ ਦਿਆਂ ਦੇ ਵਿੱਚ ਹੀ ਪਾ ਕੇ ਰੱਖਣਾ ਚਾਹੀਦਾ, ਬਿਲਕੁਲ ਵੀ ਦੇਸੀ ਘਿਓ ਖਰਾਬ ਨਹੀਂ ਹੁੰਦਾ। ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਤਿਆਰ ਆ। ਤੇ ਆਪਣੇ ਆਹ ਥੋੜ੍ਹੇ ਜਿਹੇ ਡੱਬੇ ਸੀਗੇ ਊਣੇ, ਆਪਾਂ ਨੇ ਇਹਨਾਂ ਦੇ ਵਿੱਚ ਕੁਛ ਐਡ ਕਰਤਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਜੀ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।